ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ ਗੈਰ ਕਾਨੂੰਨੀ ਕਬਜ਼ਿਆਂ ਦੇ। ਕੁੱਤੀ ਚੋਰਾਂ ਨਾਲ ਕਿਵੇਂ ਰਲ ਜਾਂਦੀ ਹੈ, ਪ੍ਰਸ਼ਾਸਨ ਅੱਖਾਂ ਕਿਵੇਂ ਮੀਚ ਲੈਂਦਾ ਨਜਾਇਜ਼ ਉਸਾਰੀਆਂ ਨੂੰ ਦੇਖ ਕੇ, ਉਹ ਦਿਖਾ ਰਹੇ ਹਾਂ। ਇਹ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹ ਰਿਮਟ ਕਾਲਜ ਨੂੰ ਜਿਹੜਾ ਰਸਤਾ ਜਾਂਦਾ ਉਹ ਦਿਖਾ ਰਹੇ ਹਾਂ। ਇਹ ਸਾਰੀਆਂ ਨਜਾਇਜ਼ ਝੁੱਗੀਆਂ ਜਿਹੀਆਂ ਬੜੀ ਦੇਰ ਤੋਂ ਇਹਨਾਂ ਨੇ ਵਧਾਈ ਜਾ ਰਹੇ ਬਣਾਈ। ਆਹ ਸਾਰਾ ਨਜਾਇਜ਼ ਕਬਜ਼ਾ ਇਹਨਾਂ ਦਾ ਸੜਕ 'ਤੇ ਕਰਿਆ ਹੋਇਆ। ਆਹ ਸਾਰੀ ਸੜਕ ਹੀ ਰੋਕੀ, ਸਾਰੀ ਸੜਕ 'ਤੇ ਪਾਣੀ ਡੋਲ੍ਹ ਡੋਲ੍ਹ ਸੜਕ ਦਾ ਖਰਾਬ ਕਰਿਆ ਪਿਆ, ਬੁਰਾ ਹਾਲ ਇਹਨਾਂ ਦੇ। ਬੱਚੇ ਇਹਨਾਂ ਦੇ ਇੱਥੇ ਹੀ ਖੇਡਦੇ ਨੇ ਅਤੇ ਪ੍ਰਸ਼ਾਸਨ ਘੋਗ ਦੀ ਨੀਂਦ ਸੁੱਤਾ ਪਿਆ, ਜਗ੍ਹਾ 'ਤੇ ਕਬਜ਼ੇ ਹੋ ਰਹੇ ਨੇ। ਆਹ ਜਿਹੜੇ ਟਰੱਕ ਨੇ ਯੂਪੀ ਦੇ, ਇੱਥੇ ਟਰਾਲੇ ਵੀ ਬੜੇ ਖੜ੍ਹਦੇ ਨੇ, ਪਤਾ ਨਹੀਂ ਕਿਹਦੇ ਨੇ, ਕੌਣ ਖੜ੍ਹਾਉਂਦਾ ਆ ਕੇ। ਇਹਨਾਂ ਦੀ ਵੀ ਜ਼ਰੂਰ ਇਨਕੁਆਇਰੀ ਹੋਣੀ ਚਾਹੀਦੀ ਹੈ। ਜਿਹੜੇ ਰਹਿ ਰਹੇ ਨੇ ਲੋਕ, ਇਹਨਾਂ ਦੀ ਵੀ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।